ਕਹਿੰਦੇ ਲੂਣ ਦੀਆਂ 10-15 ਡਲੀਆਂ ਸਮੁੰਦਰ ਦੇ ਕੰਢੇ ਬੈਠੀਆਂ ਸਨ ਤੇ ਵਿਚਾਰ ਵਟਾਂਦਰਾ ਆਪਸ ਵਿੱਚ ਚੱਲਦਾ ਹੈ ਤੇ ਸਮੁੰਦਰ ਦੀ ਵਿਆਖਿਆ ਕੀਤੀ ਜਾ ਰਹੀ ਹੈ। ਹੁਣ ਵਿਆਖਿਆ ਕਰਦਿਆਂ ਕਰਦਿਆਂ ਜਿਹੜੀ ਆਗੂ ਸੀ ਨਾ ਡਲੀ ਉਹਨਾਂ ਦੇ ਵਿੱਚੋਂ, ਉਹਨੇ ਇਹ ਗੱਲ ਕਹੀ ਵੀ ਸਮੁੰਦਰ ਬੜਾ ਲੰਮਾ ਹੈ, ਸਮੁੰਦਰ ਬੜਾ ਡੂੰਘਾ ਹੈ। ਉਹ ਦੂਜੀ ਡਲੀ ਬੋਲ ਪਈ ਵੀ ਨਹੀਂ, ਸਮੁੰਦਰ ਐਸਾ ਹੈ, ਸਮੁੰਦਰ ਵੈਸਾ ਹੈ। ਇਉਂ ਵਿਚਾਰ ਚੱਲੀ ਗਈ। ਸਭ ਡਲੀਆਂ ਨੇ ਆਪੋ ਆਪਣੀ ਵਿਆਖਿਆ ਦਿੱਤੀ। ਤੋ ਜਿਹੜੀ ਮੁੱਖ ਡਲੀ ਸੀ ਨਾ, ਜੋ ਆਗੂ ਸੀ, ਕਹਿੰਦੀ ਵੀ ਭੈਣੋ, ਇਦਾਂ ਕੰਢੇ ਤੇ ਬੈਠਿਆਂ ਸਮੁੰਦਰ ਨੂੰ ਬਿਆਨ ਕਰਿਆਂ ਗੱਲ ਨਹੀਂ ਬਣਨੀ, ਅਸਲ ਇਹਦਾ ਭੇਦ ਪਾਉਣਾ ਹੈ ਤੇ ਇਹਦੇ ਵਿੱਚ ਉਤਰਨਾ ਪੈਣਾ ਹੈ, ਇਹਦੇ ਵਿੱਚ ਛਲਾਂਗ ਲਾਉਣੀ ਪੈਣੀ ਹੈ। ਮੈਂ ਜਾਂਦੀ ਹਾਂ ਸਾਗਰ ਵਿੱਚ, ਤੁਸੀਂ ਮੇਰੀ ਉਡੀਕ ਕਰਿਓ ਕੰਢੇ ਬਹਿ ਕੇ, ਤੇ ਮੈਂ ਗਹਿਰਾਈ ਕੀ ਹੈ, ਲੰਬਾਈ ਕੀ ਹੈ, ਚੌੜਾਈ ਕੀ ਹੈ, ਤੁਹਾਨੂੰ ਵਾਪਸ ਆ ਕੇ ਦੱਸਾਂਗੀ। ਡਲੀ ਨੇ ਮਾਰੀ ਸਾਗਰ ਵਿੱਚ ਛਾਲ, ਸਾਗਰ ਦਾ ਹੋ ਗਈ ਰੂਪ। ਤੇ ਉਹ ਵਿਦਵਾਨ ਲਿਖਦਾ ਹੈ ਵੀ ਜਿਹੜੀਆਂ ਕੰਢੇ ਬੈਠੀਆਂ ਲੂਣ ਦੀਆਂ ਡਲੀਆਂ ਨੇ, ਹਜ਼ਾਰਾਂ ਸਾਲ ਲੰਘ ਗਏ ਨੇ, ਉਹ ਉਡੀਕ ਰਹੀਆਂ ਨੇ ਵੀ ਕਦੋਂ ਮੁੜਦੀ ਹੈ, ਕਦੋਂ ਵਾਪਸ ਆ ਕੇ ਸਾਗਰ ਦਾ ਭੇਦ ਦੱਸੇਗੀ। ਕੱਲ੍ਹ ਆਵੇਗੀ, ਪਰਸੋਂ ਆਵੇਗੀ, ਕਿਸੇ ਦਿਨ ਤੇ ਉਹ ਆਵੇਗੀ। ਕਿਤਨਾ ਗਹਿਰਾ ਹੈ, ਕਿਤਨਾ ਲੰਬਾ ਹੈ, ਕਿਤਨਾ ਚੌੜਾ ਹੈ, ਕੁਝ ਤੇ ਬਿਆਨ ਕਰੇਗੀ ਨਾ। ਤੇ ਜਾਂ ਸੋਚਦੀਆਂ ਨੇ ਵੀ ਉਹ ਸ਼ਰਮਸਾਰ ਹੋ ਗਈ ਹੋਣੀ ਹੈ, ਉਹਨੇ ਦਾਅਵਾ ਜ਼ਿਆਦਾ ਵੱਡਾ ਕਰ ਲਿਆ ਸੀ, ਸਾਗਰ ਓਡਾ ਹੋਣਾ ਨਹੀਂ ਹੈ। ਤੇ ਜਾਂ ਸਾਗਰ ਉਹਦੇ ਦਾਅਵੇ ਨਾਲੋਂ ਵੱਡਾ ਹੋਵੇਗਾ ਜਿਸ ਨੂੰ ਮਾਪ ਨਹੀਂ ਸਕੀ। ਉਹਨੇ ਕਿਹਾ ਸੀ ਮੈਂ ਮਾਪ ਕੇ ਆਵਾਂਗੀ, ਨਾ ਮਾਪ ਸਕੀ, ਇਸ ਕਰਕੇ ਸ਼ਰਮਸਾਰ ਹੋਈ, ਹੁਣ ਵਾਪਸ ਨਹੀਂ ਆ ਰਹੀ। ਤੇ ਉਹ ਦੂਜੀਆਂ ਡਲੀਆਂ ਕਹਿੰਦੀਆਂ ਵੀ ਚਲੋ ਭੈਣੋ, ਆਪਾਂ ਖੋਜ ਕੱਢ ਲੈਨੇ ਆਂ ਵੀ ਉਹਦਾ ਦਾਅਵਾ ਝੂਠਾ ਹੈ ਕਿ ਸੱਚਾ ਹੈ, ਉਹਨੂੰ ਲੱਭ ਲੈਨੇ ਆਂ। ਤੇ ਉਹ ਵਿਦਵਾਨ ਕਹਿੰਦਾ ਹੈ, ਉਹ ਦੂਜੀਆਂ ਡਲੀਆਂ ਵੀ ਅੱਜ ਤੱਕ ਵਾਪਸ ਨਹੀਂ ਮੁੜੀਆਂ। ਇਹਨੂੰ ਪਤਾ ਬਾਣੀ ਨੇ ਕੀ ਕਿਹਾ ਹੈ? ਸਾਗਰ ਅਗੰਮ ਹੈ, ਸਾਗਰ ਅਥਾਹ ਹੈ। ਬੰਦੇ ਦੀ ਹਸਤੀ, ਕਵੀ ਦੀ ਹਸਤੀ, ਸਤਪੁਰਸ਼ਾਂ ਦੀ ਹਸਤੀ ਲੂਣ ਦੀ ਡਲੀ ਨਾਲੋਂ ਵੱਧ ਕੇ ਨਹੀਂ ਹੈ ਜੋ ਉਹਦਾ ਅੰਤ ਪਾ ਸਕੇ। ਬਾਣੀ ਕਹਿੰਦੀ ਹੈ, ਕਿਆ ਹਮ ਜੀ ਜੰਤ ਬੇਚਾਰੇ, ਬਰਨ ਨਾ ਸਕਹਿ ਏਕ ਰੋਮਾਈ। ਬ੍ਰਹਮ ਮਹੇਸ਼ ਸਿੱਧ ਮੁਨ ਇੰਦਰਾ, ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ। ਕਹਿੰਦੇ ਮਹਾਰਾਜ, ਅਸੀਂ ਮਾਮੂਲੀ ਜੀਵ ਜੰਤ ਹਾਂ, ਤੇਰਾ ਅੰਤ ਨਹੀਂ ਪਾ ਸਕਦੇ।